ਰਹਿਰਾਸ ਸਾਹਿਬ ਬਾਣੀ ਵਿੱਚੋਂ ਕਰਨਾ ਹੈ, ਕਿਉਂਕਿ ਜੇ ਅਸੀਂ ਆਨੰਦ ਸਾਹਿਬ ਜੀ ਦਾ ਪਾਠ ਇੱਥੋਂ ਕਰਦੇ ਹਾਂ ਇਕੱਲਾ, ਤਾਂ ਉੱਥੇ ਆਪ ਜੀ ਉਲਝ ਸਕਦੇ ਹੋ, ਕਿਉਂਕਿ ਆਨੰਦ ਸਾਹਿਬ ਜੀ ਦਾ ਜੋ ਪਾਠ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖੋ ਜੀ dhan dhan baba deep singh ji, dhan dhan baba deep singh ji. ਗੁਰ ਪਿਆਰਿਓ, ਆਪ ਜੀ ਦੇ ਆਪਣੇ ਚੈਨਲ SANJH VICHAR ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਗੁਰ ਪਿਆਰਿਓ, ਅੱਜ ਫਿਰ ਆਪ ਜੀ ਦੇ ਲਈ ਬਹੁਤ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਗੱਲ ਕਰਾਂਗੇ ਚੁਪਹਿਰਾ ਸਾਹਿਬ ਜੀ ਦੀ ਕਿ ਚੁਪਹਿਰਾ ਸਾਹਿਬ ਜੀ ਦੇ ਵਿੱਚ ਕਿਹੜੀ ਕਿਹੜੀ ਬਾਣੀ ਦਾ ਅਤੇ ਕਿੱਥੋਂ ਤੋਂ ਕਿੱਥੋਂ ਤੱਕ ਪਾਠ ਕਰਨਾ ਹੈ, ਕੀਤਾ ਜਾਂਦਾ ਹੈ, ਇਸ ਬਾਰੇ ਅਸੀਂ ਅੱਜ ਗੱਲ ਕਰਾਂਗੇ। ਗੁਰ ਪਿਆਰਿਓ, ਚੁਪਹਿਰਾ ਸਾਹਿਬ ਜੀ ਦਾ ਪਾਠ ਕਰਦੇ ਹੋਇਆਂ ਕਈ ਵਾਰ ਸਾਨੂੰ ਪਤਾ ਨਹੀਂ ਹੁੰਦਾ ਜਾਂ ਕਈ ਵਾਰ ਅਸੀਂ ਪਾਠ ਕਰਦੇ ਕਰਦੇ ਹੀ ਉਲਝ ਜਾਂਦੇ ਹਾਂ ਕਿ ਕਿਹੜਾ ਪਾਠ ਅਸੀਂ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਕਰਨਾ ਹੈ। ਤੇ ਪਾਠ ਕਰਦੇ ਹੋਇਆਂ ਜਦੋਂ ਅਸੀਂ ਵਿੱਚ ਕਿਤੇ ਉਲਝ ਜਾਂਦੇ ਹਾਂ ਤਾਂ ਪਾਠ ਕਰਨ ਤੋਂ ਉਪਰੰਤ ਸਾਡੇ ਮਨ ਵਿੱਚ ਕਿਤੇ ਨਾ ਕਿਤੇ ਇਹ ਭਰਮ ਪੈਦਾ ਹੋ ਜਾਂਦਾ ਹੈ ਕਿ ਮੈਂ ਪਾਠ ਵਿੱਚ ਗਲਤੀ ਕੀਤੀ ਹੈ ਜਾਂ ਮੈਂ ਪਾਠ ਵਿੱਚ ਪਾਠ ਦੇ ਮੈਂ ਉਲਝ ਗਿਆ ਸੀ ਕਿ ਮੈਂ ਕੀ ਕਰਾਂ, ਕਿਹੜਾ ਪਾਠ ਕਿੱਥੋਂ ਤੋਂ ਕਿੱਥੋਂ ਤੱਕ ਕਰਨਾ ਸੀ, ਇਸ ਵਿੱਚ ਮੈਂ ਉਲਝ ਗਿਆ ਸੀ। ਤੇ ਬਾਅਦ ਵਿੱਚ ਸਾਡੇ ਮਨ ਵਿੱਚ ਭਰਮ ਪੈਦਾ ਹੋ ਜਾਂਦਾ ਹੈ। ਇਸ ਕਰਕੇ ਇਸ ਵੀਡੀਓ ਵਿੱਚ ਆਪ ਜੀ ਨੂੰ ਦੱਸਾਂਗੇ ਕਿਹੜਾ ਪਾਠ ਅਸੀਂ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਕਰਨਾ ਹੈ ਤੇ ਸਾਡਾ ਜੋ ਪਾਠ ਹੈ, ਚੁਪਹਿਰਾ ਸਾਹਿਬ ਜੀ ਦੀ ਹਾਜ਼ਰੀ ਹੈ, ਉਹ ਚੰਗੀ ਤਰ੍ਹਾਂ ਗੁਰੂ ਚਰਨਾਂ ਵਿੱਚ, ਬਾਬਾ ਜੀ ਦੇ ਚਰਨਾਂ ਵਿੱਚ ਲੱਗ ਜਾਵੇ। ਇਸ ਕਰਕੇ ਇਸ ਵੀਡੀਓ ਵਿੱਚ ਆਪ ਜੀ ਦੇ ਨਾਲ ਸ਼ੇਅਰ ਕੀਤਾ ਹੈ ਕਿ ਅਸੀਂ ਜਪਜੀ ਸਾਹਿਬ ਜੀ ਦੇ ਪਾਠ, ਚੌਪਈ ਸਾਹਿਬ ਜੀ ਦਾ ਕਿਹੜਾ ਪਾਠ ਕਰਨਾ ਹੈ, ਆਨੰਦ ਸਾਹਿਬ ਜੀ ਦਾ ਕਿਹੜਾ ਪਾਠ ਕਰਨਾ ਹੈ, ਕਿੱਥੋਂ ਤੋਂ ਕਿੱਥੋਂ ਤੱਕ ਕਰਨਾ ਹੈ, ਇਸ ਵੀਡੀਓ ਵਿੱਚ ਆਪ ਜੀ ਦੇ ਨਾਲ ਸ਼ੇਅਰ ਕੀਤਾ ਹੈ। ਤੇ ਐਸੇ ਹੀ ਹੋਰ ਵੀਡੀਓ, ਜਾਣਕਾਰੀ ਭਰਪੂਰ ਵੀਡੀਓ ਆਪ ਜੀ ਨੂੰ ਇਸ ਚੈਨਲ ਤੇ ਮਿਲ ਜਾਣਗੀਆਂ। ਚੈਨਲ ਤੇ ਜਾ ਕੇ ਆਪ ਜੀ ਹੋਰ ਵੀਡੀਓ ਵੀ ਵੇਖ ਸਕਦੇ ਹੋ। ਤੇ ਆਓ ਗੁਰਪਿਆਰਿਓ, ਅਸੀਂ ਜਾਣਦੇ ਹਾਂ ਕਿ ਕਿਹੜਾ ਪਾਠ ਅਸੀਂ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਕਰਨਾ ਹੈ। ਸਭ ਤੋਂ ਪਹਿਲਾਂ ਗੁਰਪਿਆਰਿਓ, ਅਸੀਂ ਨਿਤਨੇਮ ਸਾਹਿਬ ਜੀ ਦਾ ਇਹ ਵਾਲਾ ਗੁਟਕਾ ਸਾਹਿਬ ਲੈਣਾ ਹੈ, ਜਿਸ ਦੇ ਉੱਤੇ ਲਿਖਿਆ ਹੁੰਦਾ ਹੈ ਨਿਤਨੇਮ। ਤੇ ਇਸ ਵਿੱਚੋਂ ਅਸੀਂ ਜਪਜੀ ਸਾਹਿਬ ਜੀ ਦੇ 5 ਪਾਠ ਕਰਨੇ ਨੇ। ਤੇ ਜਪਜੀ ਸਾਹਿਬ ਜੀ ਦੇ 5 ਪਾਠ, ਜਿਵੇਂ ਕਿ ਆਪ ਜੀ ਵੇਖ ਰਹੇ ਹੋ, ਜਪਜੀ ਸਾਹਿਬ ਜੀ ਦਾ ਪਾਠ ਇੱਥੋਂ ਲੈ ਕੇ ਜਪਜੀ ਸਾਹਿਬ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇੱਥੋਂ ਤੋਂ ਲੈ ਕੇ ਅਸੀਂ ਸ਼ੁਰੂ ਕਰਨਾ ਹੈ ਤੇ ਜਪਜੀ ਸਾਹਿਬ ਜੀ ਦਾ ਪਾਠ ਸਾਡਾ ਇੱਥੇ ਇਹ ਸ਼ਲੋਕ ਪੜ੍ਹ ਕੇ ਸੰਪੂਰਨ ਹੁੰਦਾ ਹੈ। ਜਪਜੀ ਸਾਹਿਬ ਜੀ ਦਾ ਪਾਠ ਸ਼ਲੋਕ ਤੇ ਇੱਥੇ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਇੱਥੇ ਤੱਕ ਸਾਡਾ ਇੱਕ ਜਪਜੀ ਸਾਹਿਬ ਜੀ ਦਾ ਪਾਠ ਪੂਰਾ ਹੋ ਜਾਂਦਾ ਹੈ, ਸੰਪੂਰਨ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਅਸੀਂ ਇਹ ਪੰਜ ਪਾਠ ਜਪਜੀ ਸਾਹਿਬ ਜੀ ਦੇ ਕਰਨੇ ਹਨ। ਜਪਜੀ ਸਾਹਿਬ ਜੀ ਦਾ ਪਾਠ ਸਾਨੂੰ ਨਿਤਨੇਮ ਸਾਹਿਬ ਜੀ ਦੇ ਗੁਟਕਾ ਸਾਹਿਬ ਵਿੱਚੋਂ ਮਿਲ ਜਾਂਦਾ ਹੈ ਜਾਂ ਇਕੱਲਾ ਹੀ ਜਪਜੀ ਸਾਹਿਬ ਜੀ ਦਾ ਗੁਟਕਾ ਸਾਹਿਬ ਸਾਨੂੰ ਕਿਤੇ ਵੀ ਮਿਲ ਸਕਦਾ ਹੈ, ਤੇ ਨਹੀਂ ਵੀ ਮਿਲਦਾ ਤੇ ਨਿਤਨੇਮ ਦੀ ਇਸ ਬਾਣੀ ਵਿੱਚੋਂ, ਨਿਤਨੇਮ ਸਾਹਿਬ ਜੀ ਦੇ ਇਸ ਗੁਟਕਾ ਸਾਹਿਬ ਵਿੱਚੋਂ ਸਾਨੂੰ ਜਪਜੀ ਸਾਹਿਬ ਜੀ ਦਾ ਪਾਠ ਮਿਲ ਜਾਵੇਗਾ। ਤੇ ਗੁਰ ਪਿਆਰੇ, ਦੂਜੇ ਨੰਬਰ ਤੇ ਅਸੀਂ ਕਰਨਾ ਹੈ ਚੌਪਈ ਸਾਹਿਬ ਜੀ ਦਾ ਪਾਠ। ਤੇ ਜੋ ਚੌਪਈ ਸਾਹਿਬ ਜੀ ਦਾ ਪਾਠ ਉਹ ਨਿਤਨੇਮ ਸਾਹਿਬ ਜੀ ਦੇ ਗੁਟਕਾ ਸਾਹਿਬ ਵਿੱਚ ਸਾਨੂੰ ਮਿਲ ਜਾਂਦਾ ਹੈ। ਸਭ ਤੋਂ ਪਹਿਲਾਂ ਜਪਜੀ ਸਾਹਿਬ ਜੀ ਦਾ ਪਾਠ ਆਉਂਦਾ ਹੈ, ਉਸ ਤੋਂ ਬਾਅਦ ਜਾਪ ਸਾਹਿਬ ਜੀ ਦਾ ਪਾਠ ਆਉਂਦਾ ਹੈ ਤੇ ਉਸ ਤੋਂ ਬਾਅਦ ਤਵੈ ਪ੍ਰਸਾਦ ਸਵਈਏ ਦਾ ਪਾਠ ਆਉਂਦਾ ਹੈ, ਉਸ ਤੋਂ ਬਾਅਦ ਚੌਪਈ ਸਾਹਿਬ ਜੀ ਦਾ ਪਾਠ ਆਉਂਦਾ ਹੈ। ਤੇ ਗੁਰ ਪਿਆਰੇ, ਚੌਪਈ ਸਾਹਿਬ ਜੀ ਦਾ ਪਾਠ ਸਾਨੂੰ ਫਿਰ ਜਪਜੀ ਸਾਹਿਬ ਜੀ ਦੇ ਪੰਜ ਪਾਠਾਂ ਤੋਂ ਬਾਅਦ ਸਾਨੂੰ ਚੌਪਈ ਸਾਹਿਬ ਜੀ ਦਾ ਪਾਠ ਕਰਨਾ ਚਾਹੀਦਾ ਹੈ। ਤੇ ਚੌਪਈ ਸਾਹਿਬ ਜੀ ਦਾ ਪਾਠ, ਚੌਪਈ ਸਾਹਿਬ ਜੀ ਦਾ ਪਾਠ ਇੱਥੋਂ ਸ਼ੁਰੂ ਹੁੰਦਾ ਹੈ। ਪਾਤਸ਼ਾਹੀ ਦਸਵੀਂ, ਕਬਿਓ ਬਾਚ ਬੇਨਤੀ ਚੌਪਈ। ਇੱਥੋਂ ਤੋਂ ਲੈ ਕੇ ਗੁਰਪਿਆਰਿਓ ਇਹ ਪਾਠ ਅਸੀਂ ਕਰਨਾ ਹੈ। ਇਸ ਦੇ ਤਕਰੀਬਨ 25 ਸ਼ਬਦ ਨੇ, ਇੱਥੋਂ ਤੱਕ ਅਸੀਂ ਪਾਠ ਕਰਨਾ ਹੈ। ਸਰਬ ਠੌਰ ਮੋਹ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਇੱਥੋਂ ਤੱਕ ਅਸੀਂ ਪਾਠ ਕਰਨਾ ਹੈ, ਜੋ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਵਿੱਚ ਕੀਤਾ ਜਾਂਦਾ ਹੈ। ਇਸ ਤੋਂ ਕਈ ਗੁਟਕਾ ਸਾਹਿਬ ਵਿੱਚ ਇਸ ਤੋਂ ਵੱਧ ਵੀ ਚੌਪਈ ਸਾਹਿਬ ਜੀ ਦਾ ਪਾਠ ਹੁੰਦਾ ਹੈ, ਪਰ ਅਸੀਂ ਇੱਥੋਂ ਤੱਕ ਪਾਠ ਕਰਨਾ ਹੈ ਜੋ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਹੁੰਦਾ ਹੈ। ਤੇ ਜਪਜੀ ਸਾਹਿਬ ਜੀ ਦੇ ਪੰਜ ਪਾਠ ਤੇ ਚੌਪਈ ਸਾਹਿਬ ਜੀ ਦੇ ਇਹ ਦੋ ਪਾਠ ਕਰਨ ਤੋਂ ਉਪਰੰਤ ਅਸੀਂ 10, 15, 20 ਮਿੰਟ ਵਾਸਤੇ ਰੈਸਟ ਕਰਕੇ, ਚਾਹ ਪਾਣੀ ਛਕ ਕੇ, ਉਸ ਤੋਂ ਬਾਅਦ ਸਾਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਹੁੰਦਾ ਹੈ। ਤੇ ਸੁਖਮਨੀ ਸਾਹਿਬ ਜੀ ਦਾ ਪਾਠ ਇਹ ਗੁਟਕਾ ਸਾਹਿਬ ਵਿੱਚੋਂ ਸਾਨੂੰ ਮਿਲਦਾ ਹੈ। ਇਹ ਸੁਖਮਨੀ ਸਾਹਿਬ ਜੀ ਦਾ ਗੁਟਕਾ ਸਾਹਿਬ ਹੈ ਤੇ ਇਸ ਵਿੱਚ ਅਸੀਂ ਇੱਥੋਂ ਲੈ ਕੇ ਅਸੀਂ ਪਾਠ ਸ਼ੁਰੂ ਕਰਨਾ ਹੈ। ਗਉੜੀ ਸੁਖਮਨੀ ਮਹਿਲਾ ਪੰਜਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਥੋਂ ਅਸੀਂ ਇਹ ਪਾਠ ਸ਼ੁਰੂ ਕਰਨਾ ਹੈ ਤੇ ਸਮਾਪਤੀ ਅਸੀਂ ਸਮਾਪਤੀ ਇਸ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਇੱਥੇ ਹੁੰਦੀ ਹੈ। ਸਭ ਤੇ ਊਚ ਤਾਂ ਕੀ ਸੋਭਾ ਬਣੀ, ਨਾਨਕ ਇਹ ਗੁਣ ਨਾਮ ਸੁਖਮਨੀ। ਇੱਥੋਂ ਇਹ ਸੁਖਮਨੀ ਸਾਹਿਬ ਜੀ ਦਾ ਪਾਠ ਸੰਪੂਰਨ ਹੋ ਜਾਂਦਾ ਹੈ। ਤੇ ਗੁਰਪਿਆਰੇ, ਇਸ ਤੋਂ ਬਾਅਦ ਅਸੀਂ ਆਨੰਦ ਸਾਹਿਬ ਦੀ 6 ਪੌੜੀਆਂ ਦਾ ਪਾਠ ਕਰਨਾ ਹੈ, ਜੋ ਕਿ ਸਾਨੂੰ ਨਿਤਨੇਮ ਸਾਹਿਬ ਜੀ ਦੇ ਗੁਟਕਾ ਸਾਹਿਬ ਵਿੱਚ ਹੀ ਮਿਲ ਜਾਂਦਾ ਹੈ। ਤੇ ਜੋ ਆਨੰਦ ਸਾਹਿਬ ਜੀ ਦਾ ਪਾਠ ਕਰਨਾ ਹੈ, ਉਹ ਅਸੀਂ ਰਹਿਰਾਸ ਸਾਹਿਬ ਬਾਣੀ ਵਿੱਚੋਂ ਕਰਨਾ ਹੈ, ਕਿਉਂਕਿ ਜੇ ਅਸੀਂ ਆਨੰਦ ਸਾਹਿਬ ਜੀ ਦਾ ਪਾਠ ਇੱਥੋਂ ਕਰਦੇ ਹਾਂ ਇਕੱਲਾ, ਤਾਂ ਉੱਥੇ ਆਪ ਜੀ ਉਲਝ ਸਕਦੇ ਹੋ, ਕਿਉਂਕਿ ਆਨੰਦ ਸਾਹਿਬ ਜੀ ਦਾ ਜੋ ਪਾਠ ਕੀਤਾ ਜਾਂਦਾ ਹੈ ਉਹ ਪਾਠ ਪਹਿਲੀ 5 ਪੌੜੀਆਂ ਤੇ ਲਾਸਟ ਵਾਲੀ ਇੱਕ ਪੌੜੀ ਅਤੇ ਸ਼ਲੋਕ ਪੜ੍ਹ ਕੇ ਆਨੰਦ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ। ਤੇ ਜੇ ਆਪ ਜੀ ਆਨੰਦ ਸਾਹਿਬ ਜੀ ਇਹ ਵਾਲਾ ਪੜ੍ਹਦੇ ਹੋ ਤਾਂ ਇਸ ਵਿੱਚ ਪੂਰੀ 40 ਪੌੜੀਆਂ ਦਾ ਪਾਠ ਹੈ। ਇਸ ਵਿੱਚ ਆਪ ਜੀ ਉਲਝ ਸਕਦੇ ਹੋ। ਤੇ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਜਿਵੇਂ ਪਾਠ ਹੁੰਦਾ ਹੈ, ਆਨੰਦ ਸਾਹਿਬ ਜੀ ਦੀਆਂ ਪਹਿਲੀ 5 ਪੌੜੀਆਂ, ਲਾਸਟ ਵਾਲੀ ਇੱਕ ਪੌੜੀ ਅਤੇ ਸ਼ਲੋਕ, ਤੇ ਉਹ ਪਾਠ ਆਪ ਜੀ ਨੇ ਰਹਿਰਾਸ ਸਾਹਿਬ ਜੀ ਦੀ ਬਾਣੀ ਵਿੱਚੋਂ ਕਰਨਾ ਹੈ। ਤੇ ਰਹਿਰਾਸ ਸਾਹਿਬ ਜੀ ਦੀ ਬਾਣੀ ਵਿੱਚ ਇਹ ਪਾਠ ਇਸ ਤਰ੍ਹਾਂ ਹੈ, ਆਓ ਅਸੀਂ ਵੇਖਦੇ ਹਾਂ। ਰਹਿਰਾਸ ਸਾਹਿਬ ਜੀ ਦੀ ਬਾਣੀ ਵਿੱਚ ਪਾਠ ਅਸੀਂ ਇੱਥੋਂ ਕਰਨਾ ਹੈ। ਰਾਮਕਲੀ ਮਹੱਲਾ ਤੀਜਾ ਆਨੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਵਿੱਚ ਪਹਿਲੇ ਇੱਕ ਸ਼ਬਦ ਇਹ ਹੋ ਗਿਆ, ਦੂਜਾ ਸ਼ਬਦ ਇਹ ਹੋ ਗਿਆ, ਤੀਜਾ ਸ਼ਬਦ ਇਹ ਹੋ ਜਾਂਦਾ ਹੈ, ਚੌਥਾ ਸ਼ਬਦ, ਚੌਥੀ ਪੌੜੀ ਇਹ ਹੋ ਜਾਂਦੀ ਹੈ, ਪੰਜਵੀਂ ਪੌੜੀ ਇਹ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਲਾਸਟ ਵਾਲੀ ਪੌੜੀ ਇਹ ਪੜ੍ਹੀ ਜਾਂਦੀ ਹੈ। 6 ਪੌੜੀਆਂ ਇਹ ਹੋ ਜਾਂਦੀਆਂ ਨੇ। ਤੇ ਇਹ 6 ਪੌੜੀਆਂ ਦਾ ਪਾਠ ਇੱਥੋਂ ਤੱਕ ਕਰਕੇ ਉਸ ਤੋਂ ਬਾਅਦ ਅਸੀਂ ਸ਼ਲੋਕ ਪੜ੍ਹਨਾ ਹੈ ਜੋ ਜਪਜੀ ਸਾਹਿਬ ਵਿੱਚ ਹੈ। ਸ਼ਲੋਕ: ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਸ਼ਲੋਕ ਪੜ੍ਹਨਾ ਹੈ ਆਨੰਦ ਸਾਹਿਬ ਜੀ ਦੀ 6 ਪੌੜੀਆਂ ਤੋਂ ਬਾਅਦ। ਤੇ ਇਸ ਤੋਂ ਬਾਅਦ ਅਸੀਂ ਅਰਦਾਸ ਬੇਨਤੀ ਕਰਨੀ ਹੈ। ਜੇ ਅਰਦਾਸ ਬੇਨਤੀ ਆਪ ਜੀ ਦੇ ਕੰਠ ਹੈ, ਆਪ ਜੀ ਨੂੰ ਪਤਾ ਹੈ ਅਰਦਾਸ ਬੇਨਤੀ ਕਿਵੇਂ ਕੀ ਕਰਨੀ ਹੈ, ਕਿਵੇਂ ਪੜ੍ਹਨੀ ਹੈ, ਤਾਂ ਚੰਗਾ ਹੈ। ਤੇ ਜੇ ਨਹੀਂ, ਆਪ ਜੀ ਨੂੰ ਅਰਦਾਸ ਬੇਨਤੀ ਦਾ ਵੀ ਨਹੀਂ ਪਤਾ, ਤਾਂ ਉਹ ਵੀ ਅਸੀਂ ਇਸ ਗੁਟਕਾ ਸਾਹਿਬ ਵਿੱਚੋਂ ਅਰਦਾਸ ਬੇਨਤੀ ਕਰ ਸਕਦੇ ਹਾਂ। ਅਰਦਾਸ ਬੇਨਤੀ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ ਹੁੰਦੀ ਹੈ। ਆਓ ਅਰਦਾਸ ਬੇਨਤੀ ਵੀ ਅਸੀਂ ਵੇਖ ਲੈਂਦੇ ਹਾਂ, ਸਮਝ ਲੈਂਦੇ ਹਾਂ।
ਗੁਰ ਪਿਆਰਿਓ, ਅਰਦਾਸ ਇਹ ਹੈ, ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਤੋਂ ਲੈ ਕੇ ਅਸੀਂ ਅਰਦਾਸ ਕਰਨੀ ਹੈ। 1, 2, 3, 4, 5, ਤਕਰੀਬਨ 5 ਪੇਜਿਸ ਤੇ ਇਹ ਅਰਦਾਸ ਬੇਨਤੀ ਸਾਨੂੰ ਮਿਲ ਜਾਂਦੀ ਹੈ। ਇਹ ਅਰਦਾਸ ਬੇਨਤੀ ਕਰਨੀ ਹੈ। ਇੱਥੇ ਅਰਦਾਸ ਦੀ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਪ ਜੀ ਨੇ ਚੁਪਹਿਰਾ ਸਾਹਿਬ ਕੱਟਣਾ ਹੈ ਤੇ ਇਹ ਦੋ ਗੁਟਕਾ ਸਾਹਿਬ ਆਪ ਜੀ ਦੇ ਕੋਲ ਜ਼ਰੂਰ ਹੋਣੇ ਚਾਹੀਦੇ ਹਨ, ਤਾਂ ਆਪ ਜੀ ਸੰਪੂਰਨ ਬਾਣੀ ਦਾ ਪਾਠ ਕਰ ਸਕਦੇ ਹੋ। ਸੋ ਗੁਰ ਪਿਆਰਿਓ, ਅਸੀਂ ਅੱਜ ਸਮਝਿਆ ਹੈ ਕਿ ਅਸੀਂ ਜਪਜੀ ਸਾਹਿਬ ਜੀ ਦਾ ਪਾਠ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਕਰਨਾ ਹੈ, ਚੌਪਈ ਸਾਹਿਬ ਜੀ ਦਾ ਕਿਹੜਾ ਪਾਠ ਕਰਨਾ ਹੈ, ਕਿੱਥੋਂ ਕਰਨਾ ਹੈ, ਆਨੰਦ ਸਾਹਿਬ ਜੀ ਦਾ ਪਾਠ ਕਿਹੜਾ ਕਰਨਾ ਹੈ, ਸੁਖਮਨੀ ਸਾਹਿਬ ਜੀ ਦਾ ਪਾਠ ਕਿਵੇਂ ਕਰਨਾ ਹੈ। ਇਸ ਵੀਡੀਓ ਵਿੱਚ ਅਸੀਂ ਅੱਜ ਸਮਝੇ ਹਾਂ। ਐਸੀ ਹੋਰ ਜਾਣਕਾਰੀ ਭਰਪੂਰ ਵੀਡੀਓ ਆਪ ਜੀ ਦੇ ਲਈ ਲੈ ਕੇ ਆਉਂਦੇ ਰਹਾਂਗੇ। ਇਹ ਵੀਡੀਓ ਦੋਸਤਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਆਪ ਜੀ ਨੇ ਸਾਂਝ ਕਰਨ ਦੀ ਕਿਰਪਾਲਤਾ ਕਰਨੀ, ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਜਾਵੇ, ਉਹ ਵੀ ਆਪ ਜੀ ਨੂੰ ਬਹੁਤ ਦੁਆਵਾਂ ਦੇਵੇਗਾ। So video like, share, comment ਕਰਨ ਦੀ ਕਿਰਪਾਲਤਾ ਕਰਨੀ, ਚੈਨਲ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ ਜੀ, ਜਿਸ ਦੇ ਨਾਲ ਆਉਣ ਵਾਲੀ ਹਰ ਵੀਡੀਓ ਦੀ ਸੂਚਨਾ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਜਾਵੇਗੀ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।